ਇਹ ਸੀਗਾ ਕਿ ਮੈਂ ਸੈਕੰਡ ਬੇਬੀ ਦਾ ਵੀ ਚਾਂਸ ਹੀ ਲਿਆ ਸੀਗਾ ਵੀ ਮੇਰੇ ਧੀ ਹੋਵੇ ਇੱਕ, ਹੈ ਨਾ, ਪਰ ਮੇਰੀਆਂ ਭਤੀਜੀਆਂ ਹੈਗੀਆਂ ਨੇ, ਉਹ ਵੀ ਧੀ ਨੇ ਮੇਰੀਆਂ। ਤੇ ਇਹ ਵੀ ਨਹੀਂ ਨਹੀਂ, ਹਾਂ ਨਹੀਂ, ਬਿਲਕੁਲ। ਜਿਹੜੀਆਂ ਰਿਸ਼ਤੇ ਦੀਆਂ ਕਦਰਾਂ ਕੀਮਤਾਂ ਨੇ, ਉਹ ਜਿੰਨਾ ਅਸੀਂ ਉਹਨਾਂ ਲਿਖ ਕੇ ਨਹੀਂ ਉਹ ਮਤਲਬ ਦਰਸਾ ਸਕਦੇ, ਜਿੰਨਾ ਚਿਰ ਅਸੀਂ ਉਹਨੂੰ ਫਿਲਮ ਦੇ ਵਿੱਚ ਲੋਕਾਂ ਨੂੰ ਸਾਹਮਣੇ ਦਿਖਾ ਨਹੀਂ ਦਿੰਦੇ, ਹੈ ਨਾ।
ਤੁਹਾਡਾ ਡਾਇਲੋਗ ਵਿੱਚ ਹੈਗਾ ਕਿ ਮਤਲਬ ਜਿਹੜੇ ਇੱਕ ਘਰ ਦੇ ਵਿੱਚ ਧੀ ਦਾ ਹੋਣਾ ਬੜਾ ਜ਼ਰੂਰੀ ਹੈਗਾ।
ਬੜਾ ਜ਼ਰੂਰੀ ਹੈ, ਦੇਹਲੀ ਸੁੱਚੀ ਹੁੰਦੀ ਹੈ।
ਤੁਹਾਡੇ ਘਰੇ ਤਾਂ ਮਤਲਬ ਧੀ ਨਹੀਂ ਹੈਗੀ, ਤੁਹਾਡੇ ਮਤਲਬ ਬੇਟੀ ਨੇ ਦੋਨੇ, ਤੇ ਤੁਹਾਨੂੰ ਇਹਨਾਂ ਨੂੰ ਮਿਲ ਕੇ ਲੱਗਿਆ ਕਿ ਘਰੇ ਧੀ ਵੀ ਹੋਣੀ ਚਾਹੀਦੀ ਹੈ?
ਜੀ ਹਾਂਜੀ, ਬਿਲਕੁਲ ਜੀ। ਮੈਂ ਤਾਂ ਪਹਿਲੇ ਦਿਨ ਤੋਂ ਹੀ, ਮੈਂ ਤਾਂ ਮਤਲਬ ਇਹ ਸੀਗਾ ਕਿ ਮੈਂ ਸੈਕੰਡ ਬੇਬੀ ਦਾ ਵੀ ਚਾਂਸ ਹੀ ਲਿਆ ਸੀਗਾ ਵੀ ਮੇਰੇ ਧੀ ਹੋਵੇ ਇੱਕ, ਹੈ ਨਾ, ਪਰ ਮੇਰੀਆਂ ਭਤੀਜੀਆਂ ਹੈਗੀਆਂ ਨੇ, ਉਹ ਵੀ ਧੀ ਨੇ ਮੇਰੀਆਂ।
ਹੂੰ ਹੂੰ ਹੂੰ
ਤੇ ਇਹ ਵੀ ਨਹੀਂ ਨਹੀਂ, ਹਾਂ ਨਹੀਂ, ਬਿਲਕੁਲ ਨਹੀਂ ਨਹੀਂ, ਮੈਂ ਉਹ ਮਤਲਬ ਉਹ ਤਾਂ ਹੈ ਹੀ, ਉਹ ਤਾਂ ਕੋਈ ਚੱਕਰ ਹੀ ਨਹੀਂ।
ਨਹੀਂ, ਹਾਂ ਨਹੀਂ,
ਤੇ
ਕੋਈ ਨਹੀਂ, ਹਿਸਾਬ ਕਰ ਲਿਆ ਜੀ ਬਾਅਦ ਵਿੱਚ।
ਤਾਂ ਉਹਦਾ ਕੋਈ ਚੱਕਰ ਹੀ ਨਹੀਂ ਹੈਗਾ। ਤੇ ਬੜਾ ਚੰਗਾ ਲੱਗਦਾ ਜੀ, ਹੈ ਨਾ, ਧੀਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਹੂੰ ਹੂੰ ਵੈਸੇ ਤਾਂ ਅੱਜ ਕੱਲ੍ਹ ਅਸੀਂ ਜਿਹੜਾ ਫਰਕ ਹੈਗਾ ਅਸੀਂ ਮਤਲਬ ਮਿਟਾ ਤਾਂ ਨਹੀਂ ਸਕਦੇ ਇਸ ਫਰਕ ਨੂੰ, ਪਰ ਉਹ ਫਰਕ ਕਿਤੇ ਨਾ ਕਿਤੇ ਆਪਣੇ ਵਰਗੇ ਲੋਕਾਂ ਨੇ ਮਿਟਾਉਣਾ। ਜਿਵੇਂ ਤੁਸੀਂ ਫਿਲਮ ਇੰਡਸਟਰੀ 'ਚ ਆਈਆਂ ਫਿਲਮਾਂ ਲੈ ਕੇ ਆਓਗੇ, ਇਹ ਚੇਨ ਬਣਦੀ ਹੈ, ਇੱਕ ਨੂੰ ਇੱਕ, ਇੱਕ ਨੂੰ ਇੱਕ, ਅੱਗੇ ਜਾ ਕੇ ਸੋਚ ਬਦਲਦੀ ਇਸ ਤਰੀਕੇ ਦੇ ਨਾਲ। ਇਸ ਫਿਲਮ ਦਾ ਲਿਆਉਣਾ ਜਾਂ ਦੂਸਰੀ ਤੁਹਾਡਾ ਪਾਰਟ 2 ਹੈਗਾ, ਮਕਸਦ ਅਸੀਂ ਜਾਨਣਾ ਚਾਹਾਂਗੇ ਇੱਕ।
ਦੇਖੋ ਜੀ, ਜਿਹੜੀਆਂ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ ਨੇ, ਉਹ ਜਿੰਨਾ ਅਸੀਂ ਉਹਨਾਂ ਲਿਖ ਕੇ ਨਹੀਂ ਉਹ ਮਤਲਬ ਦਰਸਾ ਸਕਦੇ, ਜਿੰਨਾ ਚਿਰ ਅਸੀਂ ਉਹਨੂੰ ਫਿਲਮ ਦੇ ਵਿੱਚ ਲੋਕਾਂ ਨੂੰ ਸਾਹਮਣੇ ਦਿਖਾ ਨਹੀਂ ਦਿੰਦੇ, ਹੈ ਨਾ।
ਹੂੰ ਹੂੰ
ਤੇ ਜਿਹੜੀ ਚੀਜ਼ ਫਿਲਮ ਕਰ ਸਕਦੀ ਹੈ ਨਾ, ਉਹ ਹੋਰ ਕੋਈ ਵੀ ਨਹੀਂ ਕਰ ਸਕਦੇ, ਜਿੰਨਾ ਪ੍ਰਸਾਰ ਇਹਦੇ ਨਾਲ ਹੋ ਸਕਦਾ ਨਾ, ਫਿਲਮ ਜ਼ਰੀਏ ਹੋ ਸਕਦਾ।
ਹੂੰ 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 ਹੂੰ
ਸੋ ਇਹ ਇੱਕ ਬਹੁਤ ਵਧੀਆ ਜ਼ਰੀਆ ਹੈ ਰਿਸ਼ਤਿਆਂ ਦੇ ਬਾਰੇ ਦੱਸਣਾ।
ਹੂੰ
ਤੇ ਧੀਆਂ ਦੇ ਵੀ ਕੁਝ ਫਰਜ਼ ਨੇ ਤੇ ਮਾਂ ਪਿਓ ਦੇ ਵੀ ਕੁਝ ਫਰਜ਼ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਫਰਜ਼ਾਂ ਨੂੰ ਅਸੀਂ ਪਰਦੇ 'ਤੇ ਲਿਆਈਏ, ਲੋਕਾਂ ਨੂੰ ਅਵੇਅਰ ਕਰੀਏ ਕਿ ਧੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ ਤੇ ਧੀਆਂ ਦਾ ਵੀ ਫਰਜ਼ ਬਣਦਾ।
ਹੂੰ।
ਇਹ ਸੀਗਾ ਕਿ ਮੈਂ ਸੈਕੰਡ ਬੇਬੀ ਦਾ ਵੀ ਚਾਂਸ ਹੀ ਲਿਆ ਸੀਗਾ ਵੀ ਮੇਰੇ ਧੀ ਹੋਵੇ ਇੱਕ, ਹੈ ਨਾ, ਪਰ ਮੇਰੀਆਂ ਭਤੀਜੀਆਂ ਹੈਗੀਆਂ ਨੇ, ਉਹ ਵੀ ਧੀ ਨੇ ਮੇਰੀਆਂ। ਤੇ ਇਹ ਵੀ ਨਹੀਂ ਨਹੀਂ, ਹਾਂ ਨਹੀਂ, ਬਿਲਕੁਲ। ਜਿਹੜੀਆਂ ਰਿਸ਼ਤੇ ਦੀਆਂ ਕਦਰਾਂ ਕੀਮਤਾਂ ਨੇ, ਉਹ ਜਿੰਨਾ ਅਸੀਂ ਉਹਨਾਂ ਲਿਖ ਕੇ ਨਹੀਂ ਉਹ ਮਤਲਬ ਦਰਸਾ ਸਕਦੇ, ਜਿੰਨਾ ਚਿਰ ਅਸੀਂ ਉਹਨੂੰ ਫਿਲਮ ਦੇ ਵਿੱਚ ਲੋਕਾਂ ਨੂੰ ਸਾਹਮਣੇ ਦਿਖਾ ਨਹੀਂ ਦਿੰਦੇ, ਹੈ ਨਾ।
ਤੁਹਾਡਾ ਡਾਇਲੋਗ ਵਿੱਚ ਹੈਗਾ ਕਿ ਮਤਲਬ ਜਿਹੜੇ ਇੱਕ ਘਰ ਦੇ ਵਿੱਚ ਧੀ ਦਾ ਹੋਣਾ ਬੜਾ ਜ਼ਰੂਰੀ ਹੈਗਾ।
ਬੜਾ ਜ਼ਰੂਰੀ ਹੈ, ਦੇਹਲੀ ਸੁੱਚੀ ਹੁੰਦੀ ਹੈ।
ਤੁਹਾਡੇ ਘਰੇ ਤਾਂ ਮਤਲਬ ਧੀ ਨਹੀਂ ਹੈਗੀ, ਤੁਹਾਡੇ ਮਤਲਬ ਬੇਟੀ ਨੇ ਦੋਨੇ, ਤੇ ਤੁਹਾਨੂੰ ਇਹਨਾਂ ਨੂੰ ਮਿਲ ਕੇ ਲੱਗਿਆ ਕਿ ਘਰੇ ਧੀ ਵੀ ਹੋਣੀ ਚਾਹੀਦੀ ਹੈ?
ਜੀ ਹਾਂਜੀ, ਬਿਲਕੁਲ ਜੀ। ਮੈਂ ਤਾਂ ਪਹਿਲੇ ਦਿਨ ਤੋਂ ਹੀ, ਮੈਂ ਤਾਂ ਮਤਲਬ ਇਹ ਸੀਗਾ ਕਿ ਮੈਂ ਸੈਕੰਡ ਬੇਬੀ ਦਾ ਵੀ ਚਾਂਸ ਹੀ ਲਿਆ ਸੀਗਾ ਵੀ ਮੇਰੇ ਧੀ ਹੋਵੇ ਇੱਕ, ਹੈ ਨਾ, ਪਰ ਮੇਰੀਆਂ ਭਤੀਜੀਆਂ ਹੈਗੀਆਂ ਨੇ, ਉਹ ਵੀ ਧੀ ਨੇ ਮੇਰੀਆਂ।
ਹੂੰ ਹੂੰ ਹੂੰ
ਤੇ ਇਹ ਵੀ ਨਹੀਂ ਨਹੀਂ, ਹਾਂ ਨਹੀਂ, ਬਿਲਕੁਲ ਨਹੀਂ ਨਹੀਂ, ਮੈਂ ਉਹ ਮਤਲਬ ਉਹ ਤਾਂ ਹੈ ਹੀ, ਉਹ ਤਾਂ ਕੋਈ ਚੱਕਰ ਹੀ ਨਹੀਂ।
ਨਹੀਂ, ਹਾਂ ਨਹੀਂ,
ਤੇ
ਕੋਈ ਨਹੀਂ, ਹਿਸਾਬ ਕਰ ਲਿਆ ਜੀ ਬਾਅਦ ਵਿੱਚ।
ਤਾਂ ਉਹਦਾ ਕੋਈ ਚੱਕਰ ਹੀ ਨਹੀਂ ਹੈਗਾ ਤੇ ਬੜਾ ਚੰਗਾ ਲੱਗਦਾ ਜੀ, ਹੈ ਨਾ, ਧੀਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਵੈਸੇ ਤਾਂ ਅੱਜ ਕੱਲ੍ਹ ਅਸੀਂ ਜਿਹੜਾ ਫਰਕ ਹੈਗਾ ਅਸੀਂ ਮਤਲਬ ਮਿਟਾ ਤਾਂ ਨਹੀਂ ਸਕਦੇ ਇਸ ਫਰਕ ਨੂੰ, ਪਰ ਉਹ ਫਰਕ ਕਿਤੇ ਨਾ ਕਿਤੇ ਆਪਣੇ ਵਰਗੇ ਲੋਕਾਂ ਨੇ ਮਿਟਾਉਣਾ। ਜਿਵੇਂ ਤੁਸੀਂ ਫਿਲਮ ਇੰਡਸਟਰੀ 'ਚ ਆਈਆਂ ਫਿਲਮਾਂ ਲੈ ਕੇ ਆਓਗੇ, ਇਹ ਚੇਨ ਬਣਦੀ ਹੈ ਇੱਕ ਨੂੰ ਇੱਕ, ਇੱਕ ਨੂੰ ਇੱਕ, ਅੱਗੇ ਜਾ ਕੇ ਸੋਚ ਬਦਲਦੀ ਇਸ ਤਰੀਕੇ ਦੇ ਨਾਲ। ਇਸ ਫਿਲਮ ਦਾ ਲਿਆਉਣਾ ਜਾਂ ਦੂਸਰੀ ਤੁਹਾਡਾ ਪਾਰਟ 2 ਹੈਗਾ, ਮਕਸਦ ਅਸੀਂ ਜਾਨਣਾ ਚਾਹਾਂਗੇ ਇੱਕ।
ਦੇਖੋ ਜੀ, ਜਿਹੜੀਆਂ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ ਨੇ, ਉਹ ਜਿੰਨਾ ਅਸੀਂ ਉਹਨਾਂ ਲਿਖ ਕੇ ਨਹੀਂ ਉਹ ਮਤਲਬ ਦਰਸਾ ਸਕਦੇ, ਜਿੰਨਾ ਚਿਰ ਅਸੀਂ ਉਹਨੂੰ ਫਿਲਮ ਦੇ ਵਿੱਚ ਲੋਕਾਂ ਨੂੰ ਸਾਹਮਣੇ ਦਿਖਾ ਨਹੀਂ ਦਿੰਦੇ, ਹੈ ਨਾ। ਤੇ ਜਿਹੜੀ ਚੀਜ਼ ਫਿਲਮ ਕਰ ਸਕਦੀ ਹੈ ਨਾ, ਉਹ ਹੋਰ ਕੋਈ ਵੀ ਨਹੀਂ ਕਰ ਸਕਦੀ, ਜਿੰਨਾ ਪ੍ਰਸਾਰ ਇਹਦੇ ਨਾਲ ਹੋ ਸਕਦਾ ਨਾ, ਫਿਲਮ ਜ਼ਰੀਏ ਹੋ ਸਕਦਾ। ਸੋ ਇਹ ਇੱਕ ਬਹੁਤ ਵਧੀਆ ਜ਼ਰੀਆ ਹੈ ਰਿਸ਼ਤਿਆਂ ਦੇ ਬਾਰੇ ਦੱਸਣਾ, ਤੇ ਧੀਆਂ ਦੇ ਵੀ ਕੁਝ ਫਰਜ਼ ਨੇ ਤੇ ਮਾਂ ਪਿਓ ਦੇ ਵੀ ਕੁਝ ਫਰਜ਼ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਫਰਜ਼ਾਂ ਨੂੰ ਅਸੀਂ ਪਰਦੇ ਤੇ ਲਿਆਈਏ, ਲੋਕਾਂ ਨੂੰ ਅਵੇਅਰ ਕਰੀਏ ਕਿ ਧੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ ਤੇ ਧੀਆਂ ਦਾ ਵੀ ਫਰਜ਼ ਬਣਦਾ।